Diljit ਜੀ, ਸਾਰਾ ਭਾਰਤ ਤੁਹਾਡੇ ਨਾਲ ਆ। ਬਾਕੀ ਅਸੀਂ ਭਰਾਵਾ ਦਿਹਾਤੀ ਬੰਦੇ, ਪੇਂਡੂ, ਤੇ ਅਸੀਂ ਕਹਿੰਦੇ ਚੱਕ ਦੇ ਫੱਟੇ, ਛਾ ਜਾ, ਕਿਸੇ ਗੱਲੋਂ ਘਬਰਾਓ ਨਾ, ਸੋਹਣੀਆਂ ਫਿਲਮਾਂ ਬਣਾਓ। ਅੱਗੋਂ ਤੋਂ ਥੋੜ੍ਹਾ ਜਿਹਾ ਇਹਤਿਆਤ ਦੇਖ ਲਓ, ਹਾਲਾਤ ਦੇ ਹਿਸਾਬ ਨਾਲ ਥੋੜ੍ਹਾ ਜਿਹਾ ਆਰਟਿਸਟ ਨੂੰ ਕੰਪਰੋਮਾਈਜ਼ ਵੀ ਕਰ ਲੈਣਾ ਚਾਹੀਦਾ। ਬੜੀ ਮਿਹਰਬਾਨੀ।
ਜੀ, ਜਿਸ ਤਰੀਕੇ ਦੇ ਨਾਲ Diljit Dosanjh ਉਹਨਾਂ ਦਾ ਵਿਰੋਧ ਹੋ ਰਿਹਾ ਹੈ, ਲਗਾਤਾਰ ਪੰਜਾਬੀ ਸਿੰਗਰ ਉਹਨਾਂ ਦਾ ਵਿਰੋਧ ਕਰ ਰਹੇ ਨੇ, ਮੀਕਾ ਸਿੰਘ ਹੋ ਗਏ, ਗੁਰੂ ਰੰਧਾਵਾ ਹੋ ਗਏ, ਐਂਡ then ਉਸ ਤੋਂ ਲਹਿਦਾ ਹੋਰ ਪੰਜਾਬੀ ਸਿੰਗਰ ਨੇ, ਉਹ ਵਿਰੋਧ ਕਰ ਰਹੇ ਨੇ, ਤੇ ਜਿਹੜੇ ਹੱਕ ਦੇ ਵਿੱਚ ਆ ਰਹੇ ਨੇ ਤੇ ਉਹਨਾਂ ਦੇ ਉੱਪਰ FIR ਹੋ ਰਹੀ ਹੈ, ਉਸ ਚੀਜ਼ ਨੂੰ ਤੁਸੀਂ ਫਿਰ ਕਿਵੇਂ ਦੇਖਦੇ ਹੋ?
ਮੈਨੂੰ ਮੇਰੀ ਗੱਲ ਹੀ ਕਰੋ, ਮੈਂ ਅਰਜ਼ ਕਰਦਾ ਜੀ, ਨਾ ਹਵਾ, ਨਾ ਖੁਸ਼ਬੂ, ਨਾ ਆਵਾਜ਼। ਜਿੰਨਾ ਮਰਜ਼ੀ ਲੋਕ ਰੋਕ ਲਓ ਗਾਣੇ ਉੱਧਰ, ਉੱਥੇ ਜਾ ਕੇ ਤੁਸੀਂ ਦੇਖੋ ਸਾਰੇ ਇੰਡੀਅਨ ਹੀ ਗਾਣੇ ਚੱਲਦੇ ਆ, ਇੱਥੇ ਪਾਕਿਸਤਾਨੀ ਥੋੜ੍ਹਾ ਚੱਲਦਾ। ਲੇਕਿਨ ਅਜੇ ਜਿੰਨੀ ਦੇਰ ਹਾਲਾਤ ਇਸ ਕਿਸਮ ਦੇ ਹੈ, ਅੱਗੋਂ ਨਵਾਂ ਪ੍ਰੋਜੈਕਟ ਨਾ ਬਣਾਉਣ। ਨਵਾਂ ਪ੍ਰੋਜੈਕਟ ਉਦੋਂ ਬਣਾ ਲੈਣ ਜਦੋਂ ਦੋਨੇ ਮੁਲਕਾਂ ਦੇ ਹੈੱਡ ਬਹਿ ਜਾਣ। ਜੇ ਥੋੜ੍ਹੀ ਟੈਨਸ਼ਨ ਚੱਲ ਰਹੀ ਹੈ ਤਾਂ ਐਡੀ ਕਿਹੜੀ ਗੱਲ ਹੈ, ਥੋੜ੍ਹੀ ਦੇਰ ਲਈ। ਬਾਕੀ ਆਰਟਿਸਟਾਂ ਨੂੰ, ਇੱਧਰਲਿਆਂ ਨੂੰ ਵੀ ਉੱਧਰਲਿਆਂ ਨੂੰ ਵੀ ਚਾਹੀਦਾ, ਉਹ ਭਰਾਵਾ ਤੁਸੀਂ ਗਾਇਆ ਵਜਾਇਆ ਕਰੋ, ਸੋਹਣੀਆਂ ਗੱਲਾਂ ਕਰਿਆ ਕਰੋ। ਜੰਗ 'ਚ ਵੀ ਮੈਂ ਵੇਖਦਾ ਸੀ ਬੜਾ ਨਫ਼ਰਤ ਭਰੀਆਂ ਗੱਲਾਂ ਕਰਦੇ ਸੀ। ਕੋਸ਼ਿਸ਼ ਇਹ ਕਰੋ ਸੋਹਣਿਓ, ਸੱਜਣੋ, ਮਿੱਤਰੋ, ਪਿਆਰਿਓ, ਕੋਸ਼ਿਸ਼ ਇਹ ਕਰੋ ਕਿ ਆਪਣੀ ਇਹ ਫੀਲਡ ਹੀ ਨਹੀਂ।